ਹਾਂਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਿਓ, ਆਜੋ ਕਰੀਏ ਗੱਲਾਂ ਬਾਤਾਂ। ਸੋ ਸਾਰੇ ਭਰਾ ਆਜੋ ਨਾਲ। ਅੱਜ ਤੁਹਾਨੂੰ ਏਜੰਸੀਆਂ ਦੇ ਬੰਦਿਆਂ ਦੇ ਮੈਂ ਦੱਸਦਾ ਕੰਮਕਾਰ ਵੀ ਏਜੰਸੀਆਂ ਕਿਵੇਂ ਕੰਮ ਕਰਦੀਆਂ ਆ। ਜਿਹੜਾ ਇੱਕ ਭਾਊ ਆ ਨਾ ਮਾਝੇ ਵਾਲਾ ਅੰਮ੍ਰਿਤਪਾਲ, ਜਿਹੜਾ ਐਮਪੀ ਬਣਿਆ, ਜਿਹੜਾ ਡਿਬਰੂਗੜ੍ਹ ਦੀ ਜੇਲ੍ਹ ਚ ਹੁਣ, ਇਹ ਏਜੰਸੀਆਂ ਦਾ ਬੰਦਾ। ਹਾਂ, ਇਹਨੇ ਜਿਹੜੇ ਜਿਹੜੇ ਕੰਮ ਕੀਤੇ ਨਾ, ਤੁਹਾਨੂੰ ਮੈਂ ਦੱਸਦਾ। ਇਹ ਦੁਬਈ ਤੋਂ ਆਇਆ ਜਦੋਂ ਏਜੰਸੀਆਂ ਦਾ ਬੰਦਾ, ਆਉਣ ਸਾ ਆਉਣ ਸਾਰ ਇਹਨੇ ਸਭ ਤੋਂ ਵੱਡਾ ਕੰਮ ਕਿਹੜਾ ਕੀਤਾ? ਇਸ ਏਜੰਸੀਆਂ ਦੇ ਬੰਦੇ ਨੇ ਦੁਬਈ ਤੋਂ ਆਉਣ ਸਾਰ ਪੰਜਾਬ ਦੇ ਵਿੱਚ ਕਿਹੜਾ ਵੱਡਾ ਕੰਮ ਕਰਤਾ, ਪਤਾ ਪਤਾ ਕਿਸੇ ਨੂੰ? ਇਹ ਏਜੰਸੀਆਂ ਦੇ ਬੰਦੇ ਨੇ ਨੌਜਵਾਨਾਂ ਦੇ ਨਸ਼ੇ ਛਡਾਉਣ ਲੱਗ ਪਿਆ ਏਜੰਸੀਆਂ ਦਾ ਬੰਦਾ। ਵੇਖੋ ਤੁਸੀਂ, ਸਭ ਤੋਂ ਵੱਡਾ ਕੰਮ ਇਹਨੇ ਏਜੰਸੀਆਂ ਦੇ ਬੰਦੇ ਨੇ ਪੰਜਾਬ ਚ ਆ ਕੇ ਕੀਤਾ ਕੀ ਆ? ਵੀ ਨੌਜਵਾਨਾਂ ਨੂੰ ਆਂਹਦਾ ਨਸ਼ੇ ਛੱਡੋ। ਦੂਜਾ ਕੰਮ ਕਹਿੰਦਾ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਤੀਜ ਤੀਜਾ ਕੰਮ ਕਿਹੜਾ ਵੱਡਾ ਕਰਤਾ ਏਜੰਸੀਆਂ ਦੇ ਬੰਦੇ ਨੇ? ਕਹਿੰਦਾ ਆਪਣੇ ਹੱਕਾਂ ਦੀ ਗੱਲ ਕਰੋ, ਹਾਂ ਗੁਰੂ ਵਾਲੇ ਬਣੋ, ਦੇਹਧਾਰੀਆਂ ਨੂੰ ਛੱਡੋ। ਹਾਂ, ਏਜੰਸੀਆਂ ਦੇ ਬੰਦੇ ਨੇ ਆਹ ਕੰਮ ਕੀਤੇ। ਹੂੰ ਤੇ ਉਹ ਹੋਇਆ ਕੀ, ਏਜੰਸੀਆਂ ਦੇ ਬੰਦੇ ਨੇ khalsa ਵਹੀਰ ਚਲਾਤੀ ਪੰਜਾਬ ਦੀ ਧਰਤੀ ਤੇ। ਇਸੇ ਏਜੰਸੀਆਂ ਦੇ ਬੰਦੇ ਨੇ khalsa ਵਹੀਰ ਚਲਾਤੀ ਪੰਜਾਬ ਦੀ ਧਰਤੀ ਤੇ, ਚੱਲੀ ਮਾਝੇ ਚੋਂ ਤੇ ਦੁਆਬੇ ਥਾਣੀ ਹੁੰਦੀ ਸ੍ਰੀ ਅਨੰਦਪੁਰ ਸਾਹਿਬ ਜਾ ਕੇ ਪਹੁੰਚੀ। ਉੱਥੇ ਜਾ ਕੇ ਫੇਰ ਉਹ ਕੰਮ ਕਰਤਾ। ਏਜੰਸੀਆਂ ਦੇ ਬੰਦੇ ਨੇ ਕਹਿੰਦਾ ਵੀ ਆ ਜਾਓ ਖੰਡੇ ਬਾਟੇ ਦੀ ਪੌਲ ਛਕੀਏ। ਆਪ ਵੀ ਅੰਮ੍ਰਿਤ ਛਕਿਆ ਉੱਥੋਂ ਏਜੰਸੀਆਂ ਦੇ ਬੰਦੇ ਨੇ, ਤੇ ਬਹੁਤ ਸਾਰੇ ਨੌਜਵਾਨਾਂ ਨੂੰ ਉੱਥੇ ਜਿਹੜਾ ਅੰਮ੍ਰਿਤ ਛਕਾਇਆ ਗਿਆ। ਫਿਰ ਬੜੇ ਨੌਜਵਾਨ ਨਸ਼ਾ ਛੱਡ ਕੇ ਏਜੰਸੀਆਂ ਦੇ ਬੰਦੇ ਦੇ ਮਗਰ ਲੱਗ ਕੇ ਉੱਥੇ ਪਹੁੰਚੇ। ਇਹ ਕੰਮ ਕੀਤਾ ਏਜੰਸੀਆਂ ਦੇ ਬੰਦੇ ਨੇ। ਉਦੋਂ ਵੱਡਾ ਕੰਮ, ਸਰਕਾਰ ਨੂੰ ਪਤਾ ਲੱਗ ਗਿਆ ਏਜੰਸੀਆਂ ਦੀ ਬੰਦਾ ਚਾਲ ਕੀ ਕਰਦਾ, ਉਹਨੂੰ ਪਤਾ ਲੱਗ ਗਿਆ ਮੈਨੂੰ ਚੱਕੋ, ਇਹਨੂੰ ਫੜੋ। ਕਿਵੇਂ ਨਾ ਕਿਵੇਂ ਕਰਕੇ ਏਜੰਸੀਆਂ ਦਾ ਬੰਦਾ ਚੱਕ ਲਿਆ। ਹਾਂ, ਉਹ ਡਿਬਰੂਗੜ੍ਹ ਸਿੱਟਿਆ ਪਿਆ।
ਫਿਰ ਕੀ ਹੋਇਆ ਏਜੰਸੀਆਂ ਦੇ ਬੰਦੇ ਨਾਲ? ਵੋਟਾਂ ਆ ਗਈਆਂ, ਉਹ ਐਮਪੀ ਬਣਾਤਾ ਏਜੰਸੀਆਂ ਦੇ ਬੰਦੇ ਨੂੰ। ਲੋਕਾਂ ਦਾ ਪਿਆਰ ਵੇਖੋ ਇੱਕ ਏਜੰਸੀਆਂ ਵੱਲੋਂ ਖੜੇ ਕੀਤੇ ਬੰਦੇ ਦੇ ਵਿੱਚ, ਉਹਨੂੰ ਐਮਪੀ ਬਣਾਤਾ। ਦੱਸੋ, ਜੇ ਵਾਕਈ ਹੀ ਭਾਊ ਏਜੰਸੀਆਂ ਦਾ ਬੰਦਾ ਹੈ ਤਾਂ ਸਾਨੂੰ ਇਹੋ ਜਿਹੇ ਏਜੰਸੀਆਂ ਦੇ ਬੰਦੇ ਦੀ ਲੋੜ ਆ। ਹਾਂ, ਉਹ ਜਿਨ੍ਹਾਂ ਨੇ ਦਰਬਾਰ ਸਾਹਿਬ ਢਾਤਾ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕਰਵਾਤੀਆਂ ਹੈ, ਜਿਨ੍ਹਾਂ ਨੇ ਧੀਆਂ ਭੈਣਾਂ ਦੀ ਇੱਜ਼ਤ ਲੁੱਟੀ, ਉਹ ਸਾਡੇ ਆਪਣੇ ਹੋ ਗਏ ਆ। ਇਹ ਏਜੰਸੀਆਂ ਦਾ ਬੰਦਾ ਹੋ ਗਿਆ। ਲੱਖ ਦੀ ਲਾਹਨਤ ਤੁਹਾਡੇ ਉੱਤੇ ਯਾਰ, ਹੈਂ? ਜਿਹਨੂੰ ਅਸੀਂ ਆਪਣਾ ਕਹਿਣਾ ਹੈ, ਉਹਨੂੰ ਏਜੰਸੀਆਂ ਦੇ ਬੰਦੇ ਆਖੀ ਜਾਂਦੇ ਆ। ਜਿਨ੍ਹਾਂ ਨੇ ਮਾੜੀਆਂ ਕਰਤੂਤਾਂ ਕੀਤੀਆਂ, ਘੜੀਆਂ ਕਰਤੂਤਾਂ ਕੀਤੀਆਂ ਜਿਨ੍ਹਾਂ ਨੇ ਪੰਜਾਬ ਦੀ ਧਰਤੀ ਤੇ, ਹੈਂ, ਉਹਨਾਂ ਨੂੰ ਹੋਰ ਹੀ ਕੁਛ ਆਂਦੇ ਵੀ ਇਹ ਬੰਦੇ ਸਹੀ ਆ। ਸਾਡਾ ਬੇੜਾ ਹੀ ਤਾਂ ਗਰਕ ਹੋਇਆ, ਜਿਹਨੂੰ ਆਪਦੇ ਕਹਿਣਾ ਉਹਨੂੰ ਬਗਾਨੇ ਕਹੀ ਜਾਂਦੇ ਆ, ਹੈਂ, ਤੇ ਜਿਨ੍ਹਾਂ ਨੂੰ ਬਗਾਨੇ ਕਹਿਣਾ ਉਹਨਾਂ ਨੂੰ ਆਪਣੇ ਕਹੀ ਜਾਂਦੇ ਆ। ਦੱਸੋ ਕੀ ਕੀਤਾ ਮਾੜਾ ਭਾਊ ਨੇ? ਦੱਸੋ, ਪੰਜਾਬ ਦੀ ਧਰਤੀ ਦੇ ਉੱਤੇ ਇੰਨਾ ਤਾਨਾਸ਼ਾਹੀ ਰਾਜ ਅੱਜ ਤੱਕ ਨਹੀਂ ਛੱਡਿਆ ਅਗਲਿਆਂ ਨੇ। ਐਮਪੀ ਬਣਿਆ, ਹਜੇ ਜੇਲ੍ਹ 'ਚ ਬੈਠਾ। ਅਗਲੇ ਨੇ ਦੂਰੀ ਏਰੀਆ ਐਨਐਸਏ ਦੋ ਸਾਲਾਂ ਦੀ ਠੋਕੀ ਆ, ਤੀਜੀ ਜੁਆਪਾ ਠੋਕੀ ਹੁੰਦਾ ਤੇ ਯੂਏਪੀਏ, ਹਜੇ ਬਾਹਰ ਨਹੀਂ ਆਇਆ। ਦੱਸੋ ਤੁਸੀਂ, ਹਜੇ ਅਸੀਂ ਆਖੀ ਜਾਂਦੇ ਆ ਯਾਰ ਆ ਯਾਰ। ਦੱਸੋ ਕੀ ਸਾਡੀ ਸੋਚ ਹੈ ਯਾਰ, ਕੀ ਅਸੀਂ ਕਰਾਂਗੇ ਗਾਂਹ ਜਾ ਕੇ ਆਪਣੀ? ਸਾਡੀ ਸਿੱਖ ਕੌਮ ਨੂੰ ਇੰਨੇ ਨਹੀਂ ਪਤਾ, ਸਾਡੇ ਤੇ ਆਪਣੇ ਪਰਾਏ ਦੀ ਪਛਾਣ ਦਾ ਨਹੀਂ ਪਤਾ ਵੀ ਸਾਡੇ ਹੱਕਾਂ ਦੀ ਗੱਲ ਕਿਹੜਾ ਕਰਦਾ ਹੈ, ਕਿਹੜਾ ਸਾਡੇ ਬਰਖਲਾਫ ਬੋਲਦਾ, ਅਸੀਂ ਕਿੰਦੇ ਨਾਲ ਤੁਰਨਾ ਕਿੰਦੇ ਨਾਲ ਨਹੀਂ ਤੁਰਨਾ, ਅਸੀਂ ਸਾਨੂੰ ਇਹ ਨਹੀਂ ਪਤਾ ਲੱਗਦਾ ਪਿਆ ਯਾਰ ਹਜੇ ਤੱਕ। ਸਾਨੂੰ ਦੁਫਾੜ ਕਰਕੇ ਆਪੋ ਆਪਣੇ ਕੰਮਾਂ ਦੇ ਵਿੱਚ ਜਿਹੜੀਆਂ ਏਜੰਸੀਆਂ ਲੜਾ ਰਹੀਆਂ, ਜਿਹੜਾ ਕੰਮ ਏਜੰਸੀਆਂ ਨਾਲ ਕਰਾਉਣਾ ਕਰਾ ਰਹੀਆਂ, ਉਹ ਜੁੱਤਮ ਜੁੱਤੀ ਸਿੱਖਾਂ ਨੂੰ ਕਰਾਈ ਜਾ ਰਹੇ ਆਪਸ ਚ, ਲੜਾਈ ਸਾਨੂੰ ਆਪਸ ਚ ਜਾਂਦੇ ਆ। ਦੱਸੋ ਬੋਲਣਾ ਕਿ ਨਹੀਂ ਬੋਲਣਾ ਸੀ ਇਹ ਇਹਨਾਂ ਵਾਸਤੇ? ਹੈਂ, ਅਖੇ ਏਜੰਸੀਆਂ ਦਾ ਘੱਲਿਆ, ਬੀਜੇਪੀ ਦਾ ਘੱਲਿਆ, ਏਜੰਸੀਆਂ ਦਾ ਬੰਦਾ ਘੱਲਿਆ। ਦੱਸੋ, ਹੈਂ, ਏਜੰਸੀਆਂ ਦਾ ਬੰਦਾ ਘੱਲਿਆ, ਅੰਮ੍ਰਿਤ ਛਕਾਉਣ ਲੱਗ ਗਿਆ। ਏਜੰਸੀਆਂ ਦਾ ਬੰਦਾ ਘੱਲਿਆ, ਨੌਜਵਾਨਾਂ ਨਸ਼ੇ ਛਡਾਉਣ ਲੱਗ ਪਿਆ। ਏਜੰਸੀਆਂ ਨੇ ਬੰਦਾ ਘੱਲਿਆ, khalsa ਵੀਰ ਚਲਾਤੀ। ਘੱਲਣ ਏਜੰਸੀਆਂ ਇਹੋ ਜਿਹੇ ਪੰਜ ਸੱਤ ਹੋਰ ਬੰਦੇ ਚਾਹੀਦੇ ਆ। ਮੈਂ ਤਾਂ ਜਿਹੜੇ ਤਾਂ ਮਾੜੀਆਂ ਕਰਤੂਤਾਂ ਕਰਦੇ ਪਏ ਆ ਪੰਜਾਬ ਦਾ, ਜਿਨ੍ਹਾਂ ਨੇ ਬੇੜਾ ਗਰਕ ਕਰਤਾ ਹੈ, ਉਹਨਾਂ ਦੇ ਤਲਵੇ ਚੱਟਣ ਤੱਕ ਤੁਰੇ ਫਿਰਦੇ ਆ ਸਾਡੇ ਬੰਦੇ। ਉਹ ਜਿਨ੍ਹਾਂ ਨੇ ਆਪਣੇ ਕੌਮ ਦੀ ਗੱਲ ਕੀਤੀ, ਹੱਕਾਂ ਦੀ ਗੱਲ ਕੀਤੀ, ਨੌਜਵਾਨਾਂ ਨਸ਼ੇ ਤੋਂ ਦੂਰ ਕੀਤਾ, ਉਹਨਾਂ ਨੂੰ ਅਸੀਂ ਆਖੀ ਜਾਂਦੇ ਵੀ ਏਜੰਸੀਆਂ ਦਾ ਬੰਦਾ ਏ, ਇਹ ਫਲਾਣਿਆਂ ਦਾ ਬੰਦਾ, ਇਹ ਪੰਜਾਬ ਦਾ ਆਪਣਾ ਸਰਕਾਰਾਂ ਦਾ ਪਲੈਂਟਡ ਕੀਤਾ ਬੰਦਾ। ਯਾਰ ਕੀ ਬੰਦਾ ਕਰੇ ਕੀ ਤੇ ਕੀ ਨਾ ਕਰੇ, ਦੱਸੋ ਮੈਨੂੰ ਤੁਸੀਂ। ਹੈਂ ਆ ਤੂੰ ਆਖਿਆ ਸੀ ਨਾ ਆ ਬਣਾ ਲਓ ਆਮ ਆਦਮੀ ਬਣਾਉਣੀ ਅਸੀਂ ਤਾਂ ਆਮ ਆਦਮੀ ਪਾਰਟੀ ਬਣਾਉਣੀ ਆ, ਅਸੀਂ ਤਾਂ ਚੌਥੀ ਧਿਰ ਤੀਜੀ ਧਿਰ ਨਵੀਂ ਲਿਆਉਣੀ ਆ, ਲੈ ਆਂਦੀ ਨਾ ਤੀਜੀ ਧਿਰ, ਲਿਆਓ, ਲਓ ਲਓ ਨਜ਼ਾਰਾ ਫਿਰ ਤੀਜੀ ਧਿਰ ਦਾ, ਲਓ ਨਜ਼ਾਰਾ ਫਿਰ ਤੀਜੀ ਧਿਰ ਦਾ। ਆ ਜਦੋਂ ਤੋਂ ਆ ਪੰਜਾਬ ਇੱਧਰ ਆਪਣਾ ਸੰਤਾਲੀ ਵੇਲੇ ਦੀ ਵੰਡ ਆ, ਉਦੋਂ ਬਾਅਦ ਕਾਂਗਰਸ ਅਕਾਲੀ, ਕਾਂਗਰਸ ਅਕਾਲੀ, ਆਮ ਆਦਮੀ ਆ ਗਈ। ਹੁਣ ਆਪਦੇ ਬੰਦੇ ਨੂੰ ਵੋਟਾਂ ਪਾ ਕੇ ਵੀ ਜਿਤਾ ਦਿਓ ਸਿੰਘੋ, ਫਾਇਦਾ ਤਾਂ ਤਾਂ ਸਾਡੇ ਆਪਦੇ ਬੰਦੇ ਨੂੰ। ਏਦਾਂ ਛਾਤੀਆਂ ਕੁੱਟਣ ਨਾਲ, ਉੱਚੀ ਉੱਚੀ ਲਲਕਰੇ ਮਾਰਨ ਨਾਲ ਕੁਛ ਨਹੀਂ ਹੋਣਾ। ਪਿੱਛੇ ਜੇ ਮਾਰਿਆ ਸੀ ਨਾ ਇੱਕ ਨੇ, ਹੁਣ ਉਹ ਰਲਿਆ ਬੈਠਾ ਤਲਵਾੜੇ ਵਰਗਾ ਹੋਇਆ ਬੈਠਾ ਨਾ ਉਹ ਤੇ ਬਾਦਲ ਮੂਹਰੇ, ਹੁਣ ਆ ਸੁਖਬੀਰ ਬਾਦਲ ਨਾਲ ਜੱਫੀਆਂ ਪਾਉਂਦਾ ਫਿਰਦਾ। ਤੇ ਪਹਿਲਾਂ ਐ ਲੱਗਦੇ ਬਾਈ ਇਹਨੇ ਛੱਡਣੇ ਕੁਛ ਨਹੀਂ, ਇਹ ਤਾਂ ਸੱਚਾ ਬੰਦਾ ਵੀ ਕੀ ਅੱਖਾਂ ਦਾ ਥਾਪੜਦਾ ਕੀ ਕੁਛ ਕਰਦਾ ਸੀ। ਹੁਣ ਵੇਖੋ ਤੁਸੀਂ ਕਿੱਥੇ ਜਾ ਕੇ ਬੈਠਾ, ਦੱਸੋ ਤੁਸੀਂ ਕਿੱਥੇ ਜਾ ਕੇ ਬੈਠਾ ਹੁਣ। ਉਹ ਪਲਵਿੰਦਰ ਸਿੰਘ ਤਲਵਾੜਾ, ਮੈਂ ਨਾਂ ਲੈ ਕੇ ਕਹਿ ਰਿਹਾ, ਪਲਵਿੰਦਰ ਸਿੰਘ ਤਲਵਾੜਾ ਬੜੀ ਬੜਾ ਮੈਂ ਉਹ ਮਤਲਬ ਕਿ ਉਸ ਬੰਦੇ ਦੇ ਹੱਕ ਵਿੱਚ ਸੀ, ਸਪੋਰਟ ਵਿੱਚ ਸੀ, ਪਰ ਤੁਸੀਂ ਹੁਣ ਵੇਖੋ ਪਲਵਿੰਦਰ ਸਿੰਘ ਤਲਵਾੜਾ ਬੈਠਾ ਕਿੱਥੇ ਆ ਜਾ ਕੇ, ਕਿੰਨਾਂ ਦੀ ਬੁੱਕਲ 'ਚ ਵੜ ਗਿਆ, ਤੁਸੀਂ ਵੇਖੋ ਜਾ ਕੇ ਦੱਸੋ। ਫਿਰ ਮਨ ਦੁਖੀ ਨਹੀਂ ਹੁੰਦਾ ਅੰਦਰੋਂ, ਬੰਦਾ ਟੁੱਟ ਜਾਂਦਾ ਯਾਰ ਜਦੋਂ ਇਹੋ ਜਿਹੀ ਬੰਦਿਆਂ ਦੀ ਬੰਦਾ ਸਪੋਰਟ ਕਰਨ ਵਾਸਤੇ ਤੁਰਦਾ ਬੰਦਾ ਯਾਰ, ਜਦੋਂ ਇਹੋ ਜਿਹੇ ਬੰਦਿਆਂ ਦੀ ਸਪੋਰਟ ਆ ਤੇ ਤੁਰਦਾ, ਤੇ ਜਦੋਂ ਬੰਦੇ ਨੂੰ ਬਾਅਦ ਚ ਪਤਾ ਲੱਗੇ ਵੀ ਇਹ ਤਾਂ ਭੇਡ ਨਿਕਲਿਆ, ਬੰਦਾ ਕਰੂ ਉੱਥੇ ਕੀ ਦੱਸੋ, ਕੀ ਕਰੂ ਬੰਦਾ ਉੱਥੇ ਯਾਰ ਦੱਸੋ। ਪਹਿਲਾਂ ਉੱਚੀ ਉੱਚੀ ਲਲਕਰੇ ਮਾਰੀ ਜਾਣੀਆਂ, ਥਾਪੀਆਂ ਮਾਰੀ ਜਾਣੀਆਂ, ਪੁੱਠੇ ਸਿੱਧੇ ਹੋ ਕੇ ਹੈਂ ਸਟੇਜਾਂ ਤੇ ਚੜ੍ਹ ਚੜ੍ਹ ਕੇ, ਮੁੜ ਕੇ ਭੇਡ ਬੱਕਰੀ ਬਣ ਕੇ ਮੂਹਰੇ ਹੋ ਕੇ ਤੁਰ ਪੈਣਾ ਅਗਲੇ ਦੇ। ਸਾਨੂੰ ਮਰ ਨਹੀਂ ਜਾਣਾ ਚਾਹੀਦਾ? ਜਿਨ੍ਹਾਂ ਨੂੰ ਅਸੀਂ ਆਪਣੇ ਬੰਦੇ ਕਹਿਣਾ ਸੀ, ਆਪਦੇ ਬੰਦੇ ਕਹਿਣਾ ਸੀ, ਉਹਨਾਂ ਨੂੰ ਅਸੀਂ ਏਜੰਸੀਆਂ ਦੇ ਬੰਦੇ ਆਖੀ ਜਾਂਦੇ ਆ, ਉਹਨਾਂ ਨੂੰ ਅਸੀਂ ਨਕਾਰੀ ਜਾਂਦੇ ਆ, ਨੇ ਸਾਡੇ ਬੰਦੇ ਹੀ ਨਹੀਂ ਇਹ ਹੈ। ਉਹਨਾਂ ਦੇ ਐਨ ਐਸ ਏ ਲੱਗ ਗਈ, ਜਵਾਪਾ ਲੱਗ ਗਈ, ਉਹਨਾਂ ਨਾਲ ਧੱਕਾ ਕਰਤਾ, ਮੁੰਡੇ ਸਾਡੇ ਫੜ ਲਏ, ਐਨ ਐਸ ਏ ਸਾਡੇ ਮੁੰਡਿਆਂ ਤੇ ਲਾਤੀ ਆ, ਸੱਤ ਇਕਵੰਜਾ ਦੇ ਪਰਚੇ ਸਾਡੇ ਨੌਜਵਾਨਾਂ ਦੇ ਹੋ ਗਏ ਅੰਮ੍ਰਿਤਸਰ ਦੀਆਂ ਜੇਲ੍ਹਾਂ 'ਚ, ਉਧਰੋਂ ਜਲੰਧਰ ਦੀਆਂ ਜੇਲ੍ਹਾਂ 'ਚ ਨੌਜਵਾਨ ਸਾਡੇ ਫਿਰਦੇ ਆ, ਚੱਕ ਕੇ ਡਿਬਰੂਗੜ੍ਹ ਲੈ ਗਏ, ਕੋਈ ਬੰਦਾ ਬਾਹਰ ਨਹੀਂ ਆਇਆ ਹਜੇ ਤੱਕ। ਹਜੇ ਆਖੀ ਜਾਂਦੇ ਆ ਵੀ ਬੰਦੇ ਤੇ ਪਲੈਂਟਡ ਕੀਤਾ ਬੰਦਾ ਇਹ ਤਾਂ, ਦੱਸੋ ਇਹ ਤਾਂ ਏਜੰਸੀਆਂ ਦਾ ਬੰਦਾ। ਉਹ ਦੱਸੋ ਕਿਹੜਾ ਏਜੰਸੀਆਂ ਦਾ ਬੰਦਾ?
ਸਿੰਘੋ, ਉਹ ਪਿਆਰਿਓ, ਗੁਰੂ ਦੀਆਂ ਲਾਡਲੀਆਂ ਫੌਜੋ, ਪਿਆਰਿਓ ਸਿੰਘੋ, ਸਾਡੇ ਹੱਕਾਂ ਦੇ ਵਿੱਚ ਕੌਣ ਖਲੋਊਗਾ ਜੇ ਅਸੀਂ ਆਪਦੇ ਬੰਦਿਆਂ ਦੀ ਸਾਰ ਨਹੀਂ ਲੈ ਸਕਦੇ? ਅਸੀਂ ਆਪਣਾ ਇੱਕ ਬੰਦਾ ਨਹੀਂ ਛਡਾ ਸਕੇ। ਅੰਮ੍ਰਿਤਪਾਲ ਵਾਲੋ ਵੀ ਐਮਪੀ ਬਣਿਆ ਬੰਦਾ ਨਹੀਂ ਛਡਾ ਸਕੇ। ਕੀ ਸਾਡੇ 'ਚ ਸਿੱਖੀ ਬੋਲਦੀ, ਕੀ ਸਾਡੇ ਸਿੱਖੀ ਦਾ ਜਜ਼ਬਾ ਦੱਸੋ ਅੰਦਰ? ਆ ਚਾਲੀ ਚਾਲੀ ਸਾਲ ਤੋਂ ਸਾਡੇ ਹਵਾਰੇ ਅੰਦਰ ਬੈਠੇ ਆ, ਆ ਚਾਲੀ ਚਾਲੀ ਸਾਲਾਂ ਤੋਂ ਸਾਡੇ ਆ ਰਾਜੋਆਣੇ ਅੰਦਰ ਬੈਠੇ, ਭੁੱਲਰ ਅੰਦਰ ਬੈਠੇ ਆ, ਦਿਮਾਗੀ ਟੈਨਸ਼ਨ ਬੋਝ ਪੈ ਗਿਆ, ਅਜੇ ਤੱਕ ਨਹੀਂ ਛੱਡਿਆ ਦੱਸੋ। ਆ ਜੱਗੀ ਜੋਹਲ ਵਰਗੇ ਭਰਾ ਸਾਡੇ ਜੇਲ੍ਹਾਂ 'ਚ ਡੱਕਤੇ ਆ। ਜਿਹੜਾ ਹੱਕ ਸੱਚ ਦੀ ਗੱਲ ਕਰਦਾ, ਚੱਲ ਅੰਦਰ ਧੂ ਕੇ, ਜਿਹੜਾ ਹੱਕ ਸੱਚ ਦੀ ਗੱਲ ਕਰਦਾ, ਚੱਕ ਝੂਠਾ ਪਰਚਾ ਅੰਦਰ। ਫਿਰ ਇਹੋ ਜਿਹਾ ਸਮਾਨ ਪਰੋਸਦੇ, ਇਹੋ ਜਿਹਾ ਕੁਝ ਕਹਿੰਦੇ ਆ। ਫਿਰ ਮੀਡੀਆ ਵੀ ਸਾਰਾ ਇਹਨਾਂ ਨਾਲ ਰਲਿਆ, ਜਿੰਨਾ ਮੀਡੀਆ ਸਾਰਾ ਇਹਨਾਂ ਨਾਲ ਰਲ ਜਾਂਦਾ ਜਾ ਕੇ। ਫਿਰ ਸਾਡੇ ਵਰਗੇ ਸਿੱਖਾਂ ਨੂੰ, ਸਾਡੇ ਵਰਗੇ ਨੌਜਵਾਨਾਂ ਨੂੰ ਕੀ ਕੁਝ ਕਹਿੰਦੇ ਆ, ਕੀ ਵਿਖਾਉਂਦੇ ਆ, ਤੁਹਾਨੂੰ ਪਤਾ। ਮੈਂ ਕੀ ਬੋਲਾਂ ਦੱਸੋ ਅੱਗੇ? ਤੁਹਾਨੂੰ ਪਤਾ ਕੀ ਕੁਝ ਵਿਖਾਉਂਦੇ ਆ ਸਾਡੇ ਵਰਗੇ ਨੌਜਵਾਨਾਂ ਨੂੰ। ਹਾਂ, ਤੇ ਫਿਰ ਕਿੱਥੇ ਲਿਜਾ ਕੇ ਸੁੱਟਦੇ ਆ ਦੱਸੋ? ਕਿਹੜੀ ਕਰਤੂਤ ਭਾਊ ਨੇ ਮਾੜੀ ਕੀਤੀ ਆ ਦੱਸੋ? ਕਿਹੜਾ ਚਿੱਟਾ ਵੇਚਿਆ ਉਹਨੇ? ਕਿਹੜੇ ਪੈਸੇ ਖਾਦੇ ਉਹਨੇ ਦੱਸੋ? ਕੀਤਾ ਕੀ ਉਹਨੇ? ਕੀਤਾ ਕੁਛ? ਜਿਹੜਾ ਉੱਠਦਾ ਭਾਊ ਦੇ ਮਗਰ, ਜਿਹੜਾ ਉੱਠਦਾ ਭਾਊ ਦੇ ਮਗਰ, ਜਿਹੜਾ ਉੱਠਦਾ ਭਾਊ ਦੇ ਮਗਰ, ਜਿਵੇਂ ਪੰਜਾਬ 'ਚ ਸਾਰੇ ਮੁੱਦੇ ਹੀ ਖਤਮ ਹੋ ਗਏ ਹੁੰਦੇ ਆ। ਹੈ ਜਦੋਂ ਭਾਊ ਪੰਜਾਬ 'ਚ ਨਹੀਂ ਸੀ ਆਇਆ, ਮੰਨ ਲਓ ਆ ਜਿਹੜੇ ਹੁਣ ਬੋਲਣ ਵਾਲੇ ਆ ਬਾਂਦਰ ਜੇ, ਉਦੋਂ ਕਿੱਥੇ ਸੀ? ਉਦੋਂ ਨਹੀਂ ਬੋਲੇ ਪੰਜਾਬ 'ਚ। ਆ ਭਾਊ ਤਾਂ ਹੋਣਾ, ਉਦੋਂ ਪਹਿਲਾਂ ਕਿੱਥੇ ਸੀ ਇਹ? ਸੋ ਇਹਨਾਂ ਹਿੱਲੇ ਦਿਮਾਗਾਂ ਵਾਲਿਆਂ ਤੋਂ ਬਚਣ ਦੀ ਲੋੜ ਆ। ਬਾਕੀ ਸਭ ਨੂੰ ਪਤਾ ਏਜੰਸੀਆਂ ਦਾ ਕੌਣ ਆਪਦਾ, ਕੌਣ ਆ ਪਰਾਇਆ, ਕੌਣ ਆ, ਸਾਰਾ ਕੁਝ ਸੋਚਣ ਦੀ ਲੋੜ ਆ ਬਾਬਿਓ, ਠੀਕ ਆ ਨਾ? ਇਦਾਂ ਨਾ ਕਿਸੇ ਦੇ ਮਗਰ ਪੈ ਜਾਇਆ ਕਰੋ, ਆਪਦੇ ਬੰਦੇ ਨੂੰ ਵੋਟਾਂ ਪਾਓ, ਜਿਤਾਓ, ਲੱਗ ਜੂ ਪਤਾ। ਆਮ ਆਦਮੀ ਵੇਖ ਲਈ, ਕਾਂਗਰਸ ਵੇਖ ਲਈ, ਅਕਾਲੀ ਵੇਖ ਲਈ, ਹੁਣ ਚੌਥੀ ਧਿਰ ਚੱਕ ਦੋ ਨਵੀਂ ਤੇ ਫੱਟੇ, ਤੇ ਪਤਾ ਲੱਗ ਜੂ ਕੀ ਬਣਦਾ। ਸੋ ਵਾਹਿਗੁਰੂ ਜੀ ਕਾ khalsa ਤੇ ਵਾਹਿਗੁਰੂ ਜੀ ਕੀ ਫਤਿਹ।